ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਵੋਗੇ ਬਾਈ ਜੀ। ਸੋ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਦੋ ਡਬਲ ਘੋੜੀ ਵਾਲੇ ਕਰਾਹੇ ਰੈਡੀ ਕਰਕੇ ਲੈ ਕੇ ਆਏ ਆ। ਸੋ ਬਾਈ ਆਪਣੇ ਕੋਲੋਂ ਬਾਈ ਜੀ ਆਪਾਂ ਨੂੰ 100 ਕਿਲੋਮੀਟਰ ਤੋਂ ਬਾਈਆਂ ਨੇ ਫੋਨ ਕੀਤਾ ਸੀਗਾ, ਹਨੂਮਾਨਗੜ੍ਹ ਦੇ ਨੇੜੇ ਪੈਂਦੇ ਪਿੰਡ ਸੇਰਗੜ ਤੋਂ ਬਾਈ ਜੀ। ਸੋ ਬਾਈਆਂ ਨੇ ਆਰਡਰ ਤੇ ਆਪਾਂ ਤੋਂ ਸਪੈਸ਼ਲ ਹੈਵੀ ਮਾਡਲ ਕਰਾਹੇ ਰੈਡੀ ਤਿਆਰ ਕਰਵਾਏ ਆ ਬਾਈ। ਸੋ ਬਾਈ ਕਹਿੰਦੇ ਬਾਈ ਪੂਰੇ ਟੌਪ ਮਾਡਲ ਵਾਲੇ ਕਰਾਹੇ ਸਾਨੂੰ ਰੈਡੀ ਕਰਕੇ ਦੇ ਦਿਓ। ਸੋ ਉਹ ਕਰਾਹ ਬਾਈ ਆਪਾਂ ਬਾਈਆਂ ਨੂੰ ਰੈਡੀ ਕਰਕੇ ਦਿੱਤੇ ਆ। ਸੋ ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ, ਕੀ ਸਾਈਜ਼ ਹੈ ਇਹਨਾਂ ਦਾ, ਕੀ weight ਹੈ, ਕੀ ਰੇਟ ਹੈ, ਸਾਰੀ ਗੱਲਬਾਤ ਕਰਾਂਗੇ ਆਪਾਂ ਕਰਾਹਿਆਂ ਬਾਰੇ। ਜੁੜੇ ਰਹੋ ਆਪਣੇ ਨਾਲ, ਵੀਡੀਓ ਨੂੰ ਸਕਿਪ ਨਾ ਕਰਿਓ। ਬਾਕੀ ਬਾਈ ਜੀ ਲਾਜ਼ਮੀ ਸ਼ੇਅਰ ਕਰ ਦਿਓ ਆਪਣੇ ਕਿਸਾਨ ਭਰਾਵਾਂ ਤੱਕ। ਸੋ ਜਿਵੇਂ ਬਾਈ ਜੀ ਵੀਡੀਓ ਦੇਖ ਕੇ ਬਾਈਆਂ ਨੇ ਆਪਾਂ ਨੂੰ ਕਾਲ ਕੀਤਾ ਸੀਗਾ। ਸੋ ਵੀਡੀਓ ਸ਼ੇਅਰ ਕਰਨ ਨਾਲ ਬਾਈ ਜੀ ਬਾਈਆਂ ਕੋਲੇ ਘਰ ਬੈਠੇ ਕਰਾਹੇ ਬਾਰੇ ਜਾਣਕਾਰੀ ਪਹੁੰਚ ਜਾਂਦੀ ਹੈ, ਆਪਣਾ ਐਡਰੈਸ, ਕੰਟੈਕਟ ਨੰਬਰ ਸਾਰਾ ਕੁਝ ਸੌਖਾ ਪਹੁੰਚ ਜਾਂਦਾ ਬਾਈਆਂ ਕੋਲੇ। ਸੋ ਤਾਂ ਕਰਕੇ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ ਬਾਈ ਜੀ ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰ ਦਿਆ ਕਰੋ। ਬਾਕੀ ਬਾਈ ਖੇਤੀਬਾੜੀ ਸੰਦਾਂ ਰਿਲੇਟਡ ਆਪਾਂ ਅਪਡੇਟ ਹਰ ਰੋਜ਼ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਉੱਤੇ ਦਿੰਦੇ ਰਹਿੰਦੇ ਆ। ਸੋ ਜਰੂਰ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸੋ ਜੁੜੇ ਰਹੋ ਨਾਲ। ਸੋ ਕਰਦੇ ਹਾਂ ਗੱਲਬਾਤ ਕਰਾਹਿਆਂ ਬਾਰੇ। ਸੋ ਬਾਈ ਜੀ ਜੇ ਕਰਾਹਿਆਂ ਦੇ ਸਾਈਜ਼ ਦੀ ਗੱਲ ਕਰੀਏ ਨਾ, ਸਾਈਜ਼ ਦੀ ਗੱਲ ਕਰੀਏ, ਸਾਈਜ਼ ਇਹਨਾਂ ਦਾ ਹੈਗਾ ਜੀ 8 ਫੁੱਟ ਤੇ 26 ਇੰਚੀ। ਦੋਵੇਂ ਕਰਾਹੀ, ਹੈਪੀ ਮਾੜਾ ਪਿੱਛੇ ਹੋ ਕੇ ਦਿਖਾ ਦੇ ਬਾਈ, ਦੋਨੇ ਕਰਾਹੀ ਬਾਈ ਜੀ ਪੂਰੇ ਵਧੀਆ ਬਣੇ ਹੋਏ ਆ, ਹੈਵੀ ਮਾਡਲ ਵਧੀਆ। ਸੋ ਸੇਮ ਸਾਈਜ਼ ਆ ਇਹਨਾਂ ਦਾ 8 ਫੁੱਟ ਤੇ 26 ਇੰਚੀ। ਬਟ ਜੇ ਟਰੈਕਟਰਾਂ ਦੀ ਗੱਲ ਕਰੀਏ ਬਾਈ ਜੀ, ਇਹ ਜਿਹੜਾ ਆਹ ਵਾਲਾ ਕਰਾਹਾ ਹੈਗਾ ਬਾਈ ਜੀ, ਇਹ ਜੌਂਡੀਅਰ ਟਰੈਕਟਰ ਮਗਰ ਬਾਈਆਂ ਨੇ ਆਪਾਂ ਤੋਂ ਬਣਵਾਇਆ ਹੈਗਾ। ਇਹਦੀ ਮੇਨਟੇਨੈਂਸ ਆਪਾਂ ਉਸ ਹਿਸਾਬ ਨਾਲ ਰੱਖੀ ਹੋਈ ਆ, ਘੋੜੀ ਵਗੈਰਾ ਸਾਰਾ ਕੁਝ ਅੱਗੇ ਪਿੱਛੇ ਉਕੜੂ ਤਾਰੂ ਆਪਾਂ ਉਸ ਹਿਸਾਬ ਨਾਲ ਰੱਖਿਆ ਹੋਇਆ ਹੈਗਾ। ਸੋ ਜੇ ਇਸ ਕਰਾਹ ਦੀ ਗੱਲ ਕਰੀਏ ਬਾਈ ਜੀ, ਇਹ ਕਰਾਹ ਆਪਾਂ 855 ਟਰੈਕਟਰ ਮਗਰ ਬਾਈਆਂ ਨੇ ਆਪਾਂ ਤੋਂ ਬਣਵਾਇਆ ਹੈਗਾ। ਇਹਦੀ ਮੇਨਟੇਨੈਂਸ ਆਪਾਂ 855 ਟਰੈਕਟਰ ਦੇ ਅਕੋਰਡਿੰਗ ਉਹਦੇ ਅਨੁਸਾਰ ਆਪਾਂ ਰੱਖੀ ਹੋਈ ਹੈ। ਸੋ ਬਾਕੀ ਬਾਈ ਘੋੜੀ ਵਗੈਰਾ ਵੀ ਮੰਨ ਕੇ ਚਲੋ ਇਹਦੇ ਵਿੱਚ ਵਧੀਆ ਪਾਈ ਹੋਈ ਆ। ਮੰਨ ਕੇ ਚਲੋ ਜੇ ਬੈਕ ਘੋੜੀ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ 2.5 ਇੰਚ 3 ਸੂਤ ਵਾਲੀ ਪਾਈ ਹੋਈ ਆ। ਜੇ ਅਗਲੀ ਘੋੜੀ ਦੀ ਗੱਲ ਕਰੀਏ, ਇਹਦੇ ਵਿੱਚ 2.5 ਇੰਚ 4 ਸੂਤ ਦੀ ਵਧੀਆ ਹੈਵੀ ਘੋੜੀ ਪਾਈ ਹੋਈ ਆ। ਸੋ ਬੈਕ ਘੋੜੀ ਜਦੋਂ ਆਪਾਂ ਲਾਉਣੇ ਆ ਬਾਈ ਜੀ, ਉਹਦੇ ਵਾਸਤੇ ਜਿਹੜੀ ਅਗਲੀ ਘੋੜੀ ਆ ਉਹ ਮਜ਼ਬੂਤ ਲਾਉਣੀ ਪੈਂਦੀ ਆ, ਤਾਂ ਜੋ ਜਦੋਂ ਬੈਕ ਲਾਉਂਦਾ ਬੰਦਾ ਜ਼ੋਰ ਵੱਧ ਲੱਗਦਾ ਆ ਕਰਾਹੇ ਦਾ। ਸੋ ਤਾਂ ਕਰਕੇ ਵੀ ਵਿੰਗੀ ਨਾ ਹੋ ਸਕੇ, ਸੋ ਤਾਂ ਕਰਕੇ ਇਹ ਲਾਈ ਹੋਈ ਆ। ਜੇ ਇਹਦੇ ਵਿੱਚ ਚਾਦਰ ਦੀ ਗੱਲ ਕਰੀਏ ਬਾਈ ਜੀ, ਟਾਟਾ ਲਪਾਰੋ ਦੀ ਆਪਾਂ ਇਹਦੇ ਵਿੱਚ ਚਾਦਰ ਲਾਈ ਹੋਈ ਆ, 10 ਗੇਜ ਦੀ ਲਾਈ ਹੋਈ ਹੈਗੀ। ਬਾਕੀ ਰੰਗ ਦੀ ਸ਼ਾਈਨ ਵਗੈਰਾ ਵੀ ਵਧੀਆ ਆਈ ਹੋਈ ਹੈਗੀ। ਬਾਕੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਬਾਈ ਕਹਿਣੇ ਹੁੰਦੇ ਆ ਵੀ ਕਾਲਾ ਤੇਲ ਜ਼ਰੂਰ ਤੁਸੀਂ ਮਾਰ ਕੇ ਰੱਖਿਆ ਕਰੋ। ਆਪਾਂ ਇਹਦੇ ਵਿੱਚ ਆਪਾਂ ਚਾਦਰ ਤੇ ਕਾਲਾ ਤੇਲ ਮਾਰ ਕੇ ਰੱਖਿਆ ਹੋਇਆ, ਕਾਲੀ ਚਾਦਰ ਲਾਈ ਹੋਈ ਇਹਦੇ ਵਿੱਚ ਆਪਾਂ ਕਰਾਹਿਆਂ ਦੇ ਵਿੱਚ। ਸੋ ਕਾਲਾ ਤੇਲ ਜ਼ਰੂਰ ਮਾਰ ਕੇ ਰੱਖਿਆ ਕਰੋ, ਇਹਦੇ ਨਾਲ ਜਰ ਵਗੈਰਾ ਨਹੀਂ ਆਉਂਦੀ। ਸੋ ਕਰਾਹੇ ਦੇ ਵਿੱਚ ਚਾਦਰ ਵੀ ਸਫਾਈ ਵਗੈਰਾ ਦੀ ਰਹਿੰਦੀ ਹੈਗੀ। ਸੋ ਜੇ ਇਸ ਤੋਂ ਬਾਅਦ ਆਪਾਂ ਬੈਕ ਸਾਈਡ ਤੋਂ ਤੁਹਾਨੂੰ ਕਰਾਹੇ ਦਿਖਾਉਣੇ ਆਗੇ। ਸੋ ਜੇ ਬੈਕ ਸਾਈਡ ਦੇ ਵਿੱਚ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਆਪਾਂ ਉੱਤੇ ਥੱਲੇ ਦੋਨੇ ਡਬਲ ਬੀਮ ਲਾਏ ਹੋਏ ਹੈਗੇ।
ਸੋ ਤੁਸੀਂ ਦੇਖ ਰਹੇ ਹੋਗੇ ਕਰਾਹੇ ਦੇ ਵਿੱਚ ਉੱਤੇ ਥੱਲੇ ਡਬਲ ਬੀਮ ਲਾਏ ਹੋਏ ਹੈਗੇ। ਬਾਕੀ ਸਪੋਰਟਾਂ ਵਗੈਰਾ ਵਧੀਆ ਲੱਗੀਆਂ ਹੋਈਆਂ ਨੇ। ਬੈਕ ਪੈਣ ਵਾਸਤੇ ਇਹਦੇ ਵਿੱਚ ਆਪਾਂ ਕਿੱਲੀਆਂ ਲਾਈਆਂ ਹੋਈਆਂ ਨੇ। ਸੋ ਕਿੱਲੀਆਂ ਵੀ ਵਧੀਆ ਲਾਈਆਂ ਹੋਈਆਂ, ਮੋਟੀਆਂ ਪੂਰੀਆਂ ਸਪੋਰਟਾਂ ਵਗੈਰਾ ਲਾ ਕੇ, ਕਿਉਂ ਬੈਕ ਘੋੜੀ ਦੇ ਨਾਲ ਮੋਟੀਆਂ ਕਿੱਲੀਆਂ ਲਾਉਣਾ ਪੈਂਦੀਆਂ ਜੋ ਵਿੰਗੀਆਂ ਮੁੰਗੀਆਂ ਨਾ ਹੋ ਜਾਣ। ਸੋ ਤਾਂ ਕਰਕੇ ਪੂਰਾ ਵਧੀਆ ਲਾਈਆਂ ਹੋਈਆਂ। ਬਾਕੀ ਡਬਲ ਹੁੱਕ ਆ ਗਈ ਇਹਦੇ ਵਿੱਚ, ਪੂਰਾ ਵਧੀਆ ਹੈਵੀ ਕਰਾਹਾ ਰੈਡੀ ਕੀਤਾ ਹੈਗਾ। ਬਾਕੀ ਜੇ ਇਹਦੇ ਵਜਨ ਦੀ ਗੱਲ ਕਰੀਏ ਬਾਈ ਜੀ, ਇਹਦੇ ਵਿੱਚ ਵਜਨ 1 ਕੁਇੰਟਲ 85 ਕਿਲੋ 90 ਕਿਲੋ ਦੇ ਵਿਚਕਾਰ ਰਹਿਣ ਵਾਲਾ ਹੈਗਾ। ਬਾਕੀ ਤੁਸੀਂ ਵੀ ਬਾਈ ਜੀ ਕਰਾਹਿਆਂ ਬਾਰੇ, ਕਰਾਹੇ ਦੇ ਅਕੋਰਡਿੰਗ ਸਾਥੋਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ ਬਾਈ, ਸਾਨੂੰ ਕਾਲ ਕਰ ਸਕਦੇ ਹੋ। ਬਾਈ ਜੀ ਜੁੜੇ ਰਹੋ ਆਪਣੇ ਨਾਲ। ਬਾਈਆਂ ਦਾ ਆਪਣੇ ਕੋਲੇ ਕੱਲ ਨੂੰ ਬਾਈ ਕਰਾਹੇ ਦੀ ਡਿਲੀਵਰੀ ਲੈਣ ਆਉਣਗੇ, ਸੋ ਉਹਨਾਂ ਦਾ ਰਿਵਿਊ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਵੀ ਕਿਵੇਂ ਦਾ ਉਹਨਾਂ ਨੂੰ ਕਰਾਹ ਲੱਗਿਆ। ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਕਰਾਂਗੇ, ਸੋ ਜੁੜੇ ਰਹੋ। ਨੈਕਸਟ ਵੀਡੀਓ ਦੇ ਵਿੱਚ ਆਪਾਂ ਬਾਈਆਂ ਦਾ ਰਿਵਿਊ ਜ਼ਰੂਰ ਪਾਵਾਂਗੇ। ਬਾਕੀ ਹਰਪ੍ਰੀਤ ਬਾਈ, ਇਹ ਬੈਕ ਸਾਈਡ ਤੋਂ ਆ ਹਰੇ ਵਾਲਾ ਕਰਾਹ ਵੀ ਦਿਖਾ ਦੇ ਬਈ, ਜੌਂਡੀਅਰ ਵਾਲਾ। ਸੋ ਇਹ ਤੇ ਵੀ ਝਾਤੀ ਜ਼ਰੂਰ ਮਰਵਾ ਦੇ। ਸੋ ਬਾਈ ਜੀ ਸਾਈਜ਼ ਸੇਮ ਹੈ ਇਹਦਾ, ਬਾਕੀ ਸਾਰੀਆਂ ਚੀਜ਼ਾਂ ਸੇਮ ਹੀ ਲਵਾਈਆਂ ਬਾਈ ਨੇ। ਬਾਈ ਕਹਿੰਦੇ ਵੀ ਇੱਕੋ ਜਿਹੀ ਚੀਜ਼ ਬਣਾ ਕੇ ਦਿਓ ਬਈ ਸਾਨੂੰ। ਸੋ ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਬਾਈ। ਤੇ ਤੁਸੀਂ ਵੀ ਬਈ ਕਰਾਹਾ ਵਗੈਰਾ ਆਪਾਂ ਤੋਂ ਬਣਾਉਣਾ ਚਾਹੁੰਦੇ ਹੋ ਕਿਸੇ ਵੀ ਸਾਈਜ਼ ਦਾ ਬਈ, ਤਾਂ ਆਪਾਂ ਨੂੰ ਕਾਲ ਕਰ ਲਿਓ, ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ। ਸਤਿ ਸ੍ਰੀ ਅਕਾਲ ਜੀ।